जो गुरु के असली छेवें पातशाह के सिख है, कौन कौन बच्चा जो पंजाबी पढ़ना चाहता, पढ़ाई करना कर, चाहता, हाथ खड़े करो।
ਬੋਲੇ ਸੋ ਨਿਹਾਲ।
आपके वहां पे पंजाबी स्कूल खुल जाए, वो कौन कौन चाहता है? रंगले सज्जन ट्रस्ट बोलो, पैसा भाई रणधीर सिंह जी अखंड कीर्तनी जथा जो पूरी दुनिया में जाना जाता है।
ਬੋਲੇ ਸੋ ਨਿਹਾਲ।
कि जो united sikhs है, ये सभी देशों की वो संस्था है जो एजुकेशन के ऊपर काम कर रही है, सिखों के ऊपर काम कर रही है। मैं मैं united sikhs को ये भी एक बात बोल रहा हूं कि ये जितनी संगत आई है और तकरीबन कुछ ने खंडे बाटे का अमृत छका है और बाकी ये यात्रा कंप्लीट करके जाएगी और खंडे बाटे का अमृत छक के जाएगी सारे।
ਬੋਲੇ ਸੋ ਨਿਹਾਲ।
और बच्चे पंजाबी सीखना चाहते हैं लेकिन पंजाबी स्कूल नहीं है। पंजाबी स्कूल ना चाहते हैं और बच्चे पता नहीं कितनी दूर ऑटो किराए पे कर करके जाते थे इनके, लेकिन पंजाबी स्कूल नहीं है। तो आपकी संस्था जो है, यूनाइटेड सिख संस्था है, जो बहुत बड़ा काम कर रही है।
ਯੂਨਾਈਟਿਡ ਸਿੱਖ ਵੱਲੋਂ ਉਪਰਾਲਾ ਕਰਾਂਗੇ, ਜਿੱਥੇ ਜਿੱਥੇ ਤੁਸੀਂ ਰਹਿ ਰਹੇ ਹੋ ਇੱਕ ਸੈਂਟਰ ਪੁਆਇੰਟ ਲੱਗੇ, ਉੱਥੇ ਪੰਜਾਬੀ ਸਕੂਲ ਅਸੀਂ ਖੋਲਾਂਗੇ ਜੀ।
ਸੋ
ਲਓ ਜੀ, ਮੈਂ ਦਵਿੰਦਰ ਸਿੰਘ, ਸੈਕਟਰੀ ਯੂਨਾਈਟਿਡ ਸਿੱਖ, ਸਾਰਿਆਂ ਦਾ ਧੰਨਵਾਦੀ ਹਾਂ। ਭਗਵਾਨ ਸਿੰਘ ਖੋਜੀ ਜੀ ਸਾਹਿਬ ਦਾ ਧੰਨਵਾਦੀ ਹਾਂ, ਜਿਹੜੇ ਇਹ ਤੁਹਾਡੇ ਸਾਰਿਆਂ ਨਾਲ ਜੁੜੇ ਨੇ। ਸਾਰੀ ਸਿੱਖ ਸੰਗਤ ਨੂੰ ਗੁਰੂ ਚਰਨਾਂ 'ਚ ਇੱਥੇ ਗੁਰੂ ਰਾਮਦਾਸ ਸਾਹਿਬ ਲੈ ਕੇ ਆਏ ਨੇ। ਯੂਨਾਈਟਿਡ ਸਿੱਖ ਵੱਲੋਂ ਮੈਂ ਇਹਨਾਂ ਦਾ ਮਾਣ ਕਰਦਾ ਹੋਇਆ ਇਹਨਾਂ ਨੂੰ ਸਰੋਪਾ ਦੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਯੂਨਾਈਟਿਡ ਸਿੱਖ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ, ਜੀ ਆਇਆਂ ਨੂੰ, welcome ਕਰਦੀ ਜੀ।
ਕਰੂੰਗਾ, ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਹਨਾਂ ਨਾਲ ਜੁੜੀਆਂ ਹੋਈਆਂ ਨੇ ਯੂਨਾਈਟਿਡ ਸਿੱਖਸ ਦੇ ਨਾਲ। ਵੱਡੇ ਇਹਨਾਂ ਦੇ ਉਪਰਾਲੇ ਤੁਸੀਂ ਬੋਰਡ ਤੇ ਵੀ ਦੇਖ ਰਹੇ ਹੋ ਕਰ ਰਹੇ ਨੇ, ਐਜੂਕੇਸ਼ਨ ਦੇ ਉੱਤੇ ਵੀ। ਇਹ ਕੰਮ ਸੰਗਤ ਨੇ ਕਰਨਾ ਹੁੰਦਾ ਹੈ ਔਰ ਅਗਰ ਸੰਗਤ ਯੂਨਾਈਟਿਡ ਸਿੱਖ ਦੇ ਨਾਲ ਖੜੀ ਹੋ ਗਈ, ਸੂਰਤ ਵਿੱਚ Sikligar ਵੀਰਾਂ ਦਾ ਸਭ ਤੋਂ ਵੱਡਾ ਸਕੂਲ ਖੁੱਲ ਸਕਦਾ ਹੈ।
ਜੇ ਤੁਹਾਨੂੰ ਯੂਨਾਈਟਿਡ ਸਿੱਖ ਵਾਲੇ ਉੱਥੇ ਸਕੂਲ ਖੋਲ੍ਹ ਕੇ ਦੇਣ, ਜਿਹੜੀ ਤਨਖਾਹ ਆ ਉਹ ਯੂਨਾਈਟਿਡ ਸਿੱਖ ਜਿਹੜਾ ਉਹ ਪ੍ਰੋਵਾਈਡ ਦੇਵੇਗਾ ਉਹਨਾਂ ਨੂੰ ਆਪਣੇ ਵੱਲੋਂ। ਤੁਸੀਂ ਟੀਚਰ ਆਪਣੇ ਤਿਆਰ ਕਰ ਲਓ ਪੰਜਾਬੀ ਸਕੂਲ ਜਿ- ਜਿਨ੍ਹਾਂ ਨੇ ਪੰਜਾਬੀ ਪੜ੍ਹਾਉਣੇ ਆ, ਉਹ ਤੁਸੀਂ ਟੀਚਰ ਤਿਆਰ ਕਰ ਲਓ, ਉਹਨਾਂ ਨੂੰ ਸੈਲਰੀ, ਤਨਖਾਹ, ਸਕੂਲ ਦੇ ਜਿਹੜੇ ਹੈਗੇ ਆ, ਉਹ ਸਾਰਾ ਪ੍ਰੋਵਾਈਡ ਕਰੇਗਾ ਯੂਨਾਈਟਿਡ ਸਿੱਖ।
कोटान कोट धन्यवाद भगवान सिंह खोजी दा, जो जिन्होंने आके की नगर और पंजाब की धरती और की जो कमेटी संगत उनके भी आज दर्शन कराए। तो Sikligar समाज आज उनके दर्शन कर धन्य हो गए। जो इसी तरह Sikligar समाज और बंजारा उनके पीछे काम कर रहे हैं। जिस दिन ये काम सफल हुआ तो गुरु गोबिंद सिंह की जो बातें हैं कि राज करेगा खालसा, बाकी रहे ना कोई।
ਅਸੀਂ ਐਜੂਕੇਸ਼ਨ ਦਾ ਲੰਗਰ ਲਾਇਆ ਹੋਇਆ, ਉਹ ਲੰਗਰ ਦੇ ਵਿੱਚ ਅਸੀਂ ਛੇ ਲੜਕੀਆਂ ਸਿਲੈਕਟ ਕੀਤੀਆਂ ਨੇ, ਜਿਨ੍ਹਾਂ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਖਰਚ ਆਉਂਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਕਿਰਤੀ ਪ੍ਰੋਜੈਕਟ ਹੈਗਾ। ਜਿੱਥੋਂ ਤੱਕ ਹੈ Sikligar ਸਿੱਖ ਦੀ ਗੱਲ ਰਹਿ ਗਈ ਹੈ, ਜਿੱਥੇ ਚਾਹਣਗੇ ਇਹਨਾਂ ਦੀ ਤਿੰਨ ਚਾਰ ਪਿੰਡ ਇਕੱਠੇ ਕਰਕੇ ਅਸੀਂ ਪੰਜਾਬੀ ਦੇ ਸਕੂਲ ਖੋਲ੍ਹ ਕੇ ਇਹਨਾਂ ਨੂੰ ਪੰਜਾਬੀ ਦੀ ਵਿੱਦਿਆ ਦੇਵਾਂਗੇ, ਇਹਨਾਂ ਨੂੰ ਬਾਹਰ ਰੁਜ਼ਗਾਰ ਕਰਾਂਗੇ। ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਖੋਲ੍ਹ ਰਹੇ ਹਾਂ, ਜਿੱਥੇ ਜਿੱਥੇ ਜੋ ਜੋ ਕੋਈ ਪੇਸ਼ਾ ਕਰਦਾ ਹੈ ਉਸੇ ਵਿੱਚ ਟ੍ਰੇਨਿੰਗ ਦੇ ਕੇ ਇਹਨਾਂ ਨੂੰ ਬਾਹਰ
Sikligar के समाज के लिए सोचे और बतावे, हम उनके लिए जरूर अरदास जरूर करेंगे।
ਅਸੀਂ ਨਾ ਸੂਰਤ ਵਿੱਚ ਸਾਡੇ ਜਥੇ ਦੇ ਸਿੰਘ ਹੈਗੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਉੱਥੇ ਤੁਹਾਡਾ ਪ੍ਰਬੰਧ ਕਰਕੇ ਨਾ ਤੇ ਤੁਹਾਨੂੰ ਉਹ ਪੜ੍ਹਾਉਣ ਕਰਨਗੇ, ਬੜੇ ਚੰਗੇ ਤਰੀਕੇ ਨਾਲ ਪੜ੍ਹਾਉਣਗੇ।